ਪਹਿਲੀ ਗੱਲ ਸੁਣ, ਸਾਲਾ ਕੁੱਤੀ ਨਹੀਂ ਜਾਣਦੀ, ਠੀਕ ਹੈ?
ਹਾਂ ਹਾਂ, ਠੀਕ ਠਾਕ।
ਤੇ ਮੇਰੀ ਗੱਲ ਸੁਣ, ਉਹ ਮੁੰਡਾ ਕਿਦਾਂ ਦਾ ਮਹਿਸੂਸ ਹੋ ਰਿਹਾ ਪੁਲਿਸ ਵਾਲਿਆਂ ਨੇ ਆਪਾਂ ਨੂੰ ਇਹ ਨਾਕੇ ਤੇ ਡੱਕ ਲਿਆ?
ਮੈਂ ਗੋਇੰਦਵਾਲ ਸੀ।
ਬਹੁਤ ਵਧੀਆ।
ਚੱਲ ਮੈਂ ਜਾਣਦੀ ਉੱਥੇ ਦੇਰ ਸੀ, ਮੈਂ ਗਿਆ ਤੇ ਨਾਲ ਹੀ ਕਹਿੰਦੇ ਪੁਲਿਸ ਮੁਲਾਜ਼ਮ ਵੀ ਜਾਓ ਜਾਓ ਜਾਓ, ਕਿਉਂਕਿ ਆਪਣੀ ਤੁਹਾਨੂੰ ਪਤਾ ਆਪਾਂ ਕਦੇ ਮਾਣ ਨਹੀਂ ਕੀਤਾ।
ਜਾ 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 ਜਾ।
ਉੱਥੇ ਜਾਂਦੇ ਭਾਜੀ ਭਾਜੀ ਹੋ ਗਈ।
ਨੇ ਆਵਾਜ਼ ਬਾਹਰ ਜਾਂਦੀ।
ਤੇਰਾ ਦਾ ਪੁਲ ਆ ਗਿਆ, ਠੀਕ ਆ ਜੀ।
ਆ ਦੇਖ ਸੰਗਤਾਂ
ਇੱਥੇ ਆ ਬਿਆਸ ਦਰਿਆ ਹੈ, ਇੱਥੇ ਪੁਲ
ਫੁੱਲ
ਮੇਰੇ
ਆ ਗਿਆ ਤੇ
ਤਾਰਦੀਆਂ ਆਪਦੀਆਂ,
ਵੀਰੋ, ਫੁੱਲ ਵੀ ਤਰਦੇ ਇੱਥੇ ਫੁੱਲ।
ਫੁੱਲ ਤਾਰਦੇ ਨੇ ਲੋਕ,
ਇੱਥੇ ਫੁੱਲ ਤਰਦੇ ਆ।
ਆਹ ਦੇਖੋ ਸੰਗਤਾਂ ਖੜੀਆਂ।
ਸੰਗਤਾਂ ਫੁੱਲ ਤਾਰਨ ਆਈਆਂ ਹੋਈਆਂ ਨੇ, ਫੁੱਲ ਤਾਰਨ ਆਉਂਦੇ ਨੇ ਇੱਥੇ। ਤੇ ਆਹ ਚੱਲੀਆਂ ਬੱਸਾਂ ਵੀ ਚੱਲਦੇ ਨੇ, ਆਪਾਂ ਜਾ ਸਕਦੇ ਆ, ਕੋਈ ਚੱਕਰ ਨਹੀਂ,
ਆਹ ਬੱਸ ਸੁਲਤਾਨਪੁਰ ਲੋਧੀ ਜਾਏਗੀ, ਜੇ ਕਿਸੇ ਨੇ ਜਾਣਾ ਤੇ ਲੈ ਸਕਦਾ ਹੈ।
ਲੈ ਸਕਦਾ ਨੇ ਬਾਹਰ ਨਿਕਲ ਜਾਓ।
ਹਾਂ
ਚੱਲ ਜਸੂ
ਨਾਕਾ ਹੁਣ ਵੇਖੋ ਇੱਥੇ ਰਹਿੰਦਾ ਜੇ ਛੁੱਟਦਾ ਫੜ ਦਿੰਦਾ ਤਾਂ ਛੁੱਟਦਾ।
ਗੋਇੰਦਵਾਲ ਸਾਹਿਬ ਸਿੱਖੀ ਦਾ ਧੁਰਾ।
ਸਹੀ ਗੱਲ ਹੈ। ਗੁਰੂ ਅਮਰਦਾਸ ਇੱਥੇ ਰਹੇ ਨੇ।
ਹਾਂ ਪੁੱਤ ਅਮਰਦਾਸ।
ਭਰਾਵਾ ਹੁਣ
ਦੇਖੀ ਬਾਬਾ ਥੱਲੇ ਨਾ ਦੇ ਦੀ।
ਨਿੱਕੀ ਜਿਹੀ ਰਾੜੀ ਗੱਡੀ ਏ
ਹਾਂ ਕਮਲੇ ਰੰਬੇ ਨਾਲ ਪੱਟ ਕੇ ਕੱਢਣਾ ਪੈਣਾ।
ਗੱਡੀ ਨੂੰ।
ਹਾਂ
ਸਾਲਿਆ, ਗੱਡੀ ਨੂੰ ਕਿਤੇ ਰੱਬ ਸੁੱਖ ਰੱਖੇ, ਇਦਾਂ ਦਾ ਕੰਮ ਹੀ ਨਹੀਂ ਹੁੰਦੇ ਰੱਬ।
ਹਾਂ
ਧੁੰਦ ਬਹੁਤ ਹੈ।
ਅਸੀਂ ਸੰਗਤਾਂ ਦੇ ਦਰਸ਼ਨ ਕਰ ਰਹੇ ਹਾਂ ਤੇ ਸੰਗਤਾਂ ਸਾਡੇ ਦਰਸ਼ਨ।
ਹਾਂ
ਸਾਡੇ ਦਰਸ਼ਨ ਕਰ ਰਹੀਆਂ ਨੇ, ਦੇ ਦਰਸ਼ਨ ਤੇ ਦਰਸ਼ਨ ਚੱਲ ਰਿਹਾ ਦੇ ਦਰਸ਼ਨ ਬਾਬਾ ਜੀ।
ਬਾਬਾ ਜੀ ਦੇਖ ਕੇ।
ਆਹ ਦਰਸ਼ਨੀ ਗੇਟ ਹੈ ਜੀ ਗੋਇੰਦਵਾਲ ਸਾਹਿਬ ਦਾ, ਦੇਖੋ ਜੀ।
ਮੌਸਮ ਵਾਵਾ ਸਾਫ ਹੈ ਅੱਜ। ਅੱਜ ਮੌਸਮ ਫੇਰ ਵੀ ਠੀਕ ਨਹੀਂ, ਉਹਦਾ ਬੱਦਲ ਬਣਿਆ ਪਿਆ, ਅੱਗੇ ਹੈ ਨਹੀਂ ਦੋ
ਮੌਸਮ ਤਾਂ
ਅੱਜ ਰੂਹਾਨੀ ਮੌਸਮ ਹੈ।
ਦਿਨ। ਸੁਹਾਨੀ ਮੌਸਮ ਕਿੱਥੇ ਮਾਮਾ ਹੀ ਹੋਇਆ
ਰੂਹਾਨੀ ਰੂਹਾਂ ਮੌਸਮ,
ਰੋਮਾਂਚਿਕ
ਆ ਗਲਾ ਜਿਹਾ ਪਕੜ ਲਈ।
ਅੱਜ ਰੋਮਾਂਚਿਕ ਮੌਸਮ ਹੈ।
ਰੋਮਾਂਚਿਕ।
ਰੋਮਾਂਚਿਕ।
ਕੌਣ ਕੁੱਤਾ?
ਗੁਰੂਆ ਗੁਰੂ ਘਰੇ ਆਏ ਆ ਮੱਥਾ ਟੇਕਣ, ਬਾਬਾ ਸੁੱਖ ਰੱਖੇ।
ਮੈਂ ਕੁੱਤਾ।
ਮਨ ਸੀਤਲ ਹੋ ਗਿਆ ਨੀ ਸੰਗਤਾਂ ਦੇਖ ਕੇ ਹਰਖਿਆ ਭਰ ਗਿਆ।
ਹਾਂ ਹਾਂ
ਹਰੀਆਂ ਭਰੀਆਂ
ਕੌਣ ਕੁੱਤਾ ਹੈ ਤੂੰ? ਮੈਂ ਕਿਉਂ
ਸੁਣ ਲਈਏ।
ਉਹ ਤੋਂ ਪੂਛ ਤਾਂ ਇਹਦੀ ਹੈਗੀ ਨਹੀਂ, ਇਹ ਕੁੱਤਾ ਹੈ।
ਹਾਂ
ਹਾਂ,
ਗੁਰਦੂ ਕੁੱਤਾ
ਇਹ ਤੂੰ ਕੁੱਤਾ ਥੋੜੀ।
ਤੂੰ ਕੁੱਤੇ ਦਾ ਅੱਡ ਉਹਨੇ ਕਿਹਾ ਤੂੰ ਕੁੱਤੇ ਦਾ ਅੱਡ।
ਉਹ ਤੁਸੀਂ ਚੱਜ ਦੀ ਸੀ ਚੀਜ਼ ਨਾ ਸਿਖਾਓ ਦੇ ਬਾਲੜੀ ਨੂੰ।
ਹੈਲੋ, ਜਿੰਨਾ ਕਹੋ ਓਨਾ ਟਾਈਮ ਲਾ ਦਿਆਂਗੇ।
ਉਹ ਕਾਢ ਵੀ ਕੋਈ ਨਹੀਂ ਕੀ ਨਾ
ਅੱਜ ਦੀ ਚੀਜ਼ ਹੈ।
ਹਾਂ ਹਾਂ,
ਕੁੱਤ ਗਾਲੀ ਕਰਦੇ ਵਿਖਾਈਏ
ਗੱਡੀ ਤੇ। ਹਾਂ ਹਾਂ,
ਹਾਂਜੀ,
ਇਹਨੂੰ ਗਾਂਹ ਤੋਂ ਘਰੇ ਛੱਡ ਤੇ ਆਇਆ ਕਰ।
ਪੱਕੀ ਗੱਲ ਹੈ।
ਨਹੀਂ ਅੱਜ ਗਲਤੀ ਕਰ ਬੈਠਾ, ਮੈਂ ਕਿਹਾ ਨਹੀਂ ਕਰਦੀ ਤੰਗ।
ਮੁੜਨਾ ਕਦੋਂ?
ਲੱਕੂ ਦਾ ਤੂੰ ਲੱਕੂ ਦਾ ਤੂੰ ਇੱਕੋ ਗੱਲ ਹੈ।
ਕੀ ਗੱਲ ਹੈ ਨਾ? ਚਲੋ ਠੀਕ।
ਚਾਚੂ ਕੱਲਾ ਸੱਦ ਲੈ ਨਾ ਜ਼ਰੂਰ ਸੱਦਣਾ ਹੀ।
ਇੱਕ ਉਹ ਘੋੜੀ ਵੇਖ ਲੈ ਪੁੱਤਰ, ਉਹ ਘੋੜੀ।
ਆਹ ਘੋੜਾ ਜਾਂਦਾ ਵੇ, ਆਹ ਵੀ ਘੋੜਾ ਜਾਂਦਾ ਈ।
ਘੋੜਾ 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 ਉੱਤੇ ਭਾਈਏ ਤੈਨੂੰ
ਪੁੱਤਰ ਘੋੜੀ ਹੈ ਘੋੜੀ, ਤੁਹਾਨੂੰ ਲਿੰਗ ਦਾ ਹੀ ਨਹੀਂ ਪਤਾ। ਲਿੰਗ ਲਿੰਗ ਪਲਿੰਗ ਕੀ ਹੁੰਦਾ ਆ?
ਘੋ- ਘੋੜੀ ਤਾਂ ਏਦਾਂ ਦੱਸਦੇ ਜਿੱਥੋਂ ਮੁੰਬਈ ਤੋਂ।
ਲਿੰਗ ਲੇਂਗ ਪਲੇਂਗ ਚ ਕੀ ਚੱਲਦਾ?
ਉਧਰ ਵੇਖੋ ਕੋੜੀ।
ਕੋੜੀ ਨਹੀਂ, ਕੋੜੀ।
ਆ ਗਿਆ ਗੁਰੂ ਦਾ ਦਵਾਰਾ, ਗੁਰੂ ਦਾ ਦਵਾਰਾ ਕਹੀਦਾ ਨਾ ਗੁਰਦੁਆਰਾ, ਇਹ ਹੈ ਗੁਰੂ ਦਾ
welcome ਜੀ, ਜੀ ਆਇਆਂ ਨੂੰ।
ਸ਼੍ਰੀ ਬਾਉਲੀ ਸਾਹਿਬ ਵਿਖੇ ਦਰਸ਼ਨ ਦੀਦਾਰੇ ਕਰਨ ਦਾ ਦੀਆਂ ਸੰਗਤਾਂ ਨੂੰ।
ਦਵਾਰਾ। ਸਾਨੂੰ ਮਹਾਰਾਜ ਨੇ ਅੱਜ ਮੌਕਾ ਦਿੱਤਾ, ਕਰੋ ਮਹਾਰਾਜ ਨੇ ਮੌਕਾ ਦੇਣਾ। ਮਹਾਰਾਜ ਸਾਡੇ ਘਰੇ ਬੈਠੇ ਨੇ, ਸਾਡੇ ਘਰਦਿਆਂ ਨੇ ਮੌਕਾ ਦਿੱਤਾ। ਵਾਹ ਸੱਚਾ ਪਾਤਸ਼ਾਹ ਦਾਤਾ ਮਿਹਰ ਕਰੀ।
ਆਹ ਦੇਖੋ ਜੀ ਆਪਣੇ ਵੀਰ ਗਿੱਧੇ ਵਾਲੇ
ਪੈਂਦਾ ਹੀ ਗਿੜਦਾ ਤੇਰੇ ਇਸ਼ਕ ਦਾ ਗਿੜਦਾ ਪੈਂਦਾ ਨਹੀਂ।
ਅੱਗੇ ਗੱਡੀ ਹੈ ਐਕਸ ਯੂ ਵੀ ਰਾਮਗੜੀਆ।
ਰਾਮਗੜੀਆ ਭਰਾ ਆਪਣਾ ਕੀ ਹੈ, ਭਰਾ ਬੈਠਾ ਰਾਮਗੜੀਆ
ਬੌਲੀ ਸਾਹਿਬ।
ਕਿਹੜਾ ਗੜੀ ਹੈ? ਰਾਮ ਗੜੀ।
ਆ ਗੋਇੰਦਵਾਲ ਸਾਹਿਬ। ਇਹਦੀ ਭੈਣ ਹੋਵੇ।
ਉਸਤਾਦ ਇਹ ਕੀ ਕਹਿਣ ਡਿਆ?
ਓ ਯਾਰ ਨਿੱਕੀ ਜੀ ਤੇ ਗੱਡੀ ਲਾ ਲੈਣ ਦੇ ਯਾਰ।
ਜਾਨ ਏਦਾਂ ਨਾ ਕੀਤਾ ਕਰ ਕਮਲਿਆ।
ਯਾਰ ਇਹਨੂੰ ਫੇਰ ਕਿੱਥੇ ਲਾਈਏ?
ਆ ਇਮੇਜ ਵਿੱਚ ਫਰਕ ਪੈਂਦਾ ਸਾਡੀ ਜੇ ਇਦਾਂ ਜੋ ਤੁਸੀਂ ਕਹਿ
ਆਹ ਦੱਸਿਓ ਵੀਰ ਜੀ ਸਹੀ ਹੈ ਕਿ ਗਲਤ ਹੈ?
ਉਹ ਨਿੱਕੀ ਜੀ ਤੇ ਗੱਡੀ ਭਰਾਵਾ ਲਾ ਲੈਣ ਦੇ।
ਵੀਰ ਜੀ ਇੰਨੀ ਪਾਰਕਿੰਗ ਜਗ੍ਹਾ ਪਈ ਹੈ, ਦੱਸਿਓ ਵੇਖੋ
ਸਾਨੂੰ ਬਾਬਾ ਜੀ ਕਹਿ ਰਹੇ ਨੇ ਕਿ ਗੱਡੀ ਤੁਹਾਡੀ ਨਹੀਂ ਇੱਥੇ ਐਂਟਰ ਹੋਣ ਦਿਆਂਗੇ, ਪਰ ਹਾਂ ਪਰ
ਗਲਤ ਹੈ ਕਿ ਸਹੀ ਹੈ, ਦੱਸਿਓ ਬੜਾ ਯਾਰ।
ਕਮੈਂਟ ਸ਼ੇਅਰ ਕਰਕੇ।
ਅਸੀਂ ਚਾਹੁੰਦੇ ਆ ਸਾਡੀ ਗੱਡੀ ਕੋਈ ਚੁੱਕ ਕੇ ਵੀ ਲੈ ਜਾ ਸਕਦਾ ਹੈ।
ਬਾਬਾ ਜੀ, ਬਾਬਾ ਜੀ ਨਿੱਕੀ ਜੀ ਗੱਡੀ ਆ, ਉਹ ਮੜਾ ਕਿਤੇ ਗੁੱਟ ਚ ਲਵਾ ਦਿਓ, ਆਪਣੀ ਕਿਹੜਾ ਜਹਾਜ਼ ਆ। ਮਹਾਰਾਜ ਜੀ ਏਦਾਂ ਨਾ ਕਰੋ, ਸਾਨੂੰ ਲਾ ਲੈਣ ਦੇ।
ਬਾਬਾ ਜੀ ਜਲਦੀ ਮੁੜਨਾ ਜੀ ਅਸੀਂ।
ਅਸੀਂ ਮੁੜ ਜਾਣਾ ਜਲਦੀ, ਮੱਥਾ ਹੀ ਟੇਕਣਾ ਜੀ। ਆਈਡੀ ਲੈ ਲਓ। ਹੈਂ ਤੂੰ ਤੁਸੀਂ ਮੜਾ ਇਹ ਮੈਨੂੰ ਤਾਂ ਲਵਾ ਲੈਣ ਦੇ, ਲਾ ਲੈਣ ਤੁਸੀਂ।
ਬਾਬਾ ਜੀ ਨੂੰ ਮਿੰਨਤਾਂ ਕਰ ਰਹੇ ਲੱਖੇ ਵੀਰ ਹੋਣੀ, ਪਰ ਬਾਬਾ ਜੀ ਕਿੱਥੇ ਮੰਨ ਰਹੇ ਨੇ।
ਬਾਬਾ ਇੱਥੇ ਯਾਰ ਲਾ ਲੈਣ ਦੇ ਤਾਂ। ਓ ਯਾਰ ਛੋ ਗੱਡੀ ਨਿਕਲੀ ਆ ਹੋਵੇ, ਉੱਥੇ ਲਵਾ ਦੇ ਹੋਵੇ।
ਵੀਰ ਜੀ ਸਰਾ
ਬਾਬਾ ਜੀ ਆ ਗੱਡੀ ਇੱਕ ਨਿਕਲੀ, ਲਵਾ ਦੇ ਯਾਰ ਉੱਥੇ।
ਬਾਬਾ ਜੀ ਮੰਨ ਹੀ ਨਹੀਂ ਰਹੇ,
ਸਰਾਸਰ ਧੱਕਾ ਵੀਰ ਜੀ, ਭਾਜੀ ਧੱਕਾ
ਬਾਬਾ ਗੱਲ ਤੇ ਸੁਣ ਲਓ ਇਧਰ। ਉਹ ਨਿੱਕੀ ਗੱਡੀ, ਉਹ ਨਿਕਲੀ ਗੱਡੀ ਇੱਕ। ਉਹ ਬਾਬਾ ਇੱਕ ਨਿੱਕੀ ਗੱਡੀ ਨਿਕਲੀ, ਉੱਥੇ ਲਵਾ ਲੈ ਦੇ, ਲਾ ਲੈ।
ਬਾਬਾ ਜੀ ਮੰਨ ਹੀ ਨਹੀਂ ਰਹੇ।
ਆ ਇਦਾਂ ਨਾ ਕਰੋ। ਮੇਰੀ ਨਹੀਂ ਹੁਣ ਕਹੋ ਤੇ ਨਿੱਕੀ ਗੱਡੀ ਆ ਜਗ੍ਹਾ ਪਈ ਆ, ਲਾ ਲੈਣ ਦੋ ਬਾਬਾ। ਯਾਰ ਕਰਨਾ ਕੀ ਤੁਸੀਂ ਕਰਨਾ ਹੀ ਕੌਣ ਹੁੰਦੇ ਆ, ਐ ਕਹੀਏ ਐਡੀ ਵੀ ਨਹੀਂ ਗੱਲ। ਉਹ ਨਿੱਕੀ ਗੱਡੀ ਯਾਰ ਨਿਕਲ ਲੈਣ ਦੇ ਯਾਰ, ਮੈਂ ਤੁਹਾਨੂੰ ਮੁੜ ਵੀ ਜਾਣਾ ਸੀ ਮੱਥਾ ਟੇਕ ਕੇ।
ਗੱਡੀ ਰੋਕੀ ਨਾ ਨਹੀਂ ਉਰਦੂ ਹੈ ਤੇ ਮਗਰ ਹੀ ਚੜੀ ਜਾਣੀ।
ਮੈਂ ਲੱਗਦਾ ਨਾ ਜਿੱਥੇ ਤੱਕ ਹੈ ਉਹਨਾਂ ਉਹ ਗੱਲ ਬਣਾਈ ਚੱਕ ਕੇ ਬਾਹਰ ਮਾਰ ਤੰਗ ਹੋਣਾ।
ਯਾਰ।
ਚੱਲ ਯਾਰ,
ਇਹ ਤਾਂ ਇਸ ਤਰ੍ਹਾਂ ਕਰਨ ਦੇ ਜਿੱਦਾਂ ਥਾਂ ਹੀ ਮੁੱਲ ਲੈ ਲਈ ਇਹਨਾਂ ਨੇ
ਸਹੀ ਗੱਲ ਆ ਬਾਈ।
ਲੱਗਦਾ ਤੇ ਮੈਂ ਹੀ ਆ।
ਯਾਰ। ਗੁਰੂ ਘਰਾਂ 'ਚ ਏਦਾਂ ਹੋਣ ਲੱਗ ਗਿਆ ਤੇ
ਉਹ ਯਾਰ ਇਹ ਆਦੇ ਹੁਕਮ ਹੀ ਜ਼ਿਆਦਾ ਚਲਾਉਂਦੇ ਨੇ।
ਰਮਣੀ ਵੇਖ, ਰਮਣੀ ਨੂੰ ਹੱਥ ਗੰਦਿਆ ਕੁੱਤਿਆ ਕਿਉਂ ਹੱਥ ਪਾਇਆ ਈ?
ਏਦਾਂ ਤਾਂ ਸਾਡੀ ਸ਼ਰਧਾ ਹੀ ਮੁੱਕ ਜਾਣੀ ਆ।
ਇਹਦਾ ਹੀ ਹੱਥ।
ਮੁੰਡਿਓ ਉਹ ਲੱਖਾ ਵੀਰ ਗਰਮ ਨਹੀਂ ਹੋਣਾ ਭਾਜੀ।
ਵੇਖ ਲਓ ਯਾਰ ਕਿੰਨ ਆਪਾਂ ਕਿੰਨਾ ਸਤਿਕਾਰ ਕਰੀਦਾ ਜਦੋਂ ਆਪਣੇ ਪਿੰਡ ਆਉਂਦੇ ਬਾਬਾ।
ਹੂੰ
ਉਹ ਲੈ ਬੂਟੀ ਲੈ ਗਈ ਪਾ ਓਏ ਬੂਟੀ। ਕਹਿੰਦੇ ਉਹ ਸਾਡਾ ਲੱਖਾ ਵੀਰ ਗਿਆ ਹੈ, ਲਖਵਿੰਦਰ ਸਿੰਘ।
ਪੰਜਾਬੀ ਕਿੱਥੇ ਰੱਖੀ?
ਆ ਉੱਥੇ ਪਈ।
ਇਹਦਾ ਵੀ ਲਾਓ ਬੁੱਕੀ ਦੇ ਵੀ
ਚੱਕ ਨਹੀਂ ਵਿੱਚ ਬੋਲਦਾ।
ਫੁੱਲ ਵੇਖ ਕਿੱਡੇ ਸੋਹਣੇ ਲੱਗੇ
ਉਹਨੇ ਸੋਹਣੀ ਹੁੰਦੇ ਵੀਰੇ।
ਫੁੱਲ ਸੋਹਣੇ, ਫੁੱਲ ਸੋਹਣੇ ਹੁੰਦੇ ਆ।
ਇਹਨੂੰ ਹੁਣ ਪਤਾ ਲੱਗਿਆ ਹੀ ਇਹ ਹੈ ਹੀ ਦੂਜਾ।
ਇਹ ਬੰਦਾ ਸਾਡਾ ਬਹੁਤ ਖਰਾਬ ਆ ਤੇ ਗੱਲਾਂ ਗੁੱਲਾਂ ਦੀ ਬਹੁਤ ਲੱਸੀ ਕਰਾਉਂਦਾ, ਕਹਿੰਦਾ ਫੁੱਲ।
ਭੋਰ ਭੋਰ ਦੇ ਆਟਾ ਬਣਾ ਦਿੰਦੇ ਕਹਿੰਦੇ, ਆਟਾ ਬਣਾ ਦਿੰਦੇ ਕਹਿੰਦੇ ਭੋਰ ਦੇ ਹੀ ਨਹੀਂ।
ਹੈਲੋ, ਹਾਂਜੀ।
ਇੱਥੇ ਸੰਗਤਾਂ ਲੱਗੀਆਂ ਹੋਈਆਂ ਨੇ ਸੇਵਾ ਕਰਨ। ਵੇਖੋ ਵੀ ਮਟਰ ਕੱਢੀ ਜਾਂਦੀਆਂ ਨੇ ਸੰਗਤਾਂ, ਸੇਵਾ ਕਰਦੀਆਂ ਨੇ। ਆ ਗੁਰੂ ਦਾ ਗੁਰਦੁਆਰਾ, ਵਾਹਿਗੁਰੂ ਸਤਨਾਮ।
ਇੱਧਰ ਵੇਖੋ ਵੀਰ ਜੀ, ਸੰਗਤਾਂ ਲੰਗਰ ਦੀ ਸੇਵਾ ਕਰਦੀਆਂ ਹੋਈਆਂ ਜੀ।
ਸਾਡੇ ਇਧਰ ਸੁੰਦਰ ਲੋਕ ਵੇਖੋ, ਨਾ ਕੰਮ ਨਾ ਕਾਰ ਹੈ, ਲੰਗਰ ਖਾਣ ਆ ਜਾਂਦੇ ਨੇ।
ਵਾਹਿਗੁਰੂ
ਵਾਹਿਗੁਰੂ। ਸੁੰਦਰਾ ਲੋਕਾਂ ਜਿਹੜਾ ਸਾਨੂੰ ਜਾਣੇ ਚਾਹੀਦੇ।
ਸ਼ਰਧਾ ਵਿਖਾ।
ਚਲੋ ਓਏ ਆਓ, ਤੁਹਾਨੂੰ ਸੱਚੀ ਦੱਸਾਂ ਮੈਨੂੰ ਆਇਆ ਬਾਥਰੂਮ, ਆਇਓ ਬਾਥਰੂਮ ਜਾਣਾ।
ਓ
ਵਾਹਿਗੁਰੂ ਜੀ, ਨਿਮਾਣੀਆਂ ਰੂਹਾਂ ਨੂੰ ਬਖਸ਼ਿਓ।
ਆ ਬਾਥਰੂਮ ਬਣੇ। ਹਾਂ, ਆਪਣੇ ਦੂਜੇ ਕਿੱਧਰ ਗਿਆ? ਉਹ ਖੜੋਗਾ ਨਾ ਉੱਥੇ।
ਵੀਰ ਜੀ, ਹੱਥ ਉੱਤੇ ਧੋ ਲਿਆ ਕਰੋ, ਪ੍ਰਸ਼ਾਦ ਵਾਲ ਤਾਂ ਭੱਜ ਭੱਜ ਜਾਂਦੇ ਯਾਰ, ਭੱਜ ਭੱਜ।
ਮਿਲਣਾ
ਗੁਰੂ ਜੀ ਜਲਦੀ ਬਾਥਰੂਮ ਕਰੋ, ਪ੍ਰਸ਼ਾਦ ਦੀ ਮੈਨੂੰ ਤਲਪ ਲੱਗੀ ਆ।
ਪ੍ਰਸ਼ਾਦ ਦੀ ਤਲਬ ਲੱਗੀ ਤੈਨੂੰ ਮਾਮਾ ਵੱਖਰੀ ਹੈ।
ਹੋਰ ਕੀ ਆ ਯਾਰ, ਕੜੀ ਕਹਿੰਦੇ ਬਹੁਤ।
ਲੋ ਇਸ ਬੈਟਰੀ
ਉਹ ਮਾਮਾ ਚਾਰਜ ਕਿੰਨੇ ਲਾਣਾ ਸੀ?
ਕਾ ਗੱਡੀ 'ਚ ਪਿਆ, ਕੋਈ ਨਹੀਂ ਲਾ ਲਾਂਗੇ। ਤੇ ਆ ਆ ਆ ਹੈ ਬਾਉਲੀ ਸਾਹਿਬ
ਇਹ ਵੀਹ ਪਰਸੈਂਟ ਤੇ ਵੀ ਚਾਰ ਦਿਨ ਕੱਢ ਸਕਦਾ ਫੋਨ। ਹਾਂ,
ਬਾਉਲੀ ਸਾਹਿਬ ਆਹ ਦਰਸ਼ਨ ਕਰੋ,
ਹੈ। ਉਹ ਤੁਹਾਨੂੰ ਦਿਖਾਉਨੇ ਆ, ਉਹ ਥੱਲੋਂ ਲੈ ਕੇ ਤੇ ਕਿੱਥੋਂ ਤੱਕ ਬਾਉਲੀ ਸਾਹਿਬ ਹੈ, ਤੁਹਾਨੂੰ ਦਰਸ਼ਨ ਕਰਾਵਾਂਗੇ। ਉਹ ਚੁਰਾਸੀ ਪੌੜੀ ਇੱਥੇ ਸੇਵਾ ਚੱਲੀ ਸੀ, ਇਹਦੇ ਕਰਕੇ ਤਾਂ ਇਤਿਹਾਸਿਕ ਇਹ ਜਗ੍ਹਾ ਹੈ।
ਚੁਰਾਸੀ ਪੌੜੀਆਂ ਜੀ ਲੱਗੇ ਆ।
ਲਓ ਵੀ ਸੰਗਤਾਂ ਲੱਗੀਆਂ ਹੋਈਆਂ ਨੇ।
ਕੁੜੀ ਯਾਰ ਐਦਾਂ ਨਹੀਂ
ਵਾਹਿਗੁਰੂ ਸਤਨਾਮ।
ਇੱਧਰ ਭਰਾਵਾ ਮੇਰਾ
ਵੀਰ ਜੀ ਉਧਰੋਂ ਆਉਣਾ ਆਪਾਂ।
ਕਿੱਧਰੋਂ ਉਧਰ ਜਾਣਾ?
ਜੋ ਬੜਾ
ਵਾਹਿਗੁਰੂ ਵਾਹਿਗੁਰੂ। ਆ ਹੁਣ ਚੱਲਿਆ। ਅੱਛਾ, ਇੱਥੇ ਨਿੱਘਾ ਪਾਣੀ ਆ।
ਮੈਂ ਨਾ ਨਾ
ਬਸ
ਠੀਕ ਹੈ ਨਾ।
ਨਹੀਂ ਕਰਾ ਦੇ ਅੰਦਰ ਕੈਮਰਾ।
ਪਤਾ ਨਹੀਂ।
ਮਹਲ ਪੰਜਵਾਂ ਇੱਕ ਓੰਕਾਰ। ਅਗਣ ਤੇ ਹੋ ਭਾਈ ਕਰਮ ਦੇ ਪਾਈਐ ਰੂਪ ਸੁਹਾਈ। ਵੜ ਤ੍ਰਿਣ ਭਵ ਮਾਰਿਆ ਅੰਮ੍ਰਿਤ ਫਲ ਪਾਈ। ਮਿਲ ਸਾਧੂ ਸੰਗ ਉਪਜੈ ਲੱਥੀ ਸਭ ਛਾਈ। ਨਾਨਕ ਸਿਮਰੈ ਏਕ ਨਾਮ। ਤ੍ਰਿਪਾੜ ਲਤਾਈ ਪੰਜੇ ਬੰਦੇ ਮਹਾਬਲੀ ਪਖਤ ਪ੍ਰਗਟ ਹੋਆ। ਆਪਣੇ ਚਰਨ ਜਪਾਇ ਵਿੱਚ ਦਇਆ ਖੜੋਆ। ਰੋਗ ਸੋਗ ਸੰਕਟ ਕੈ ਦਿਨ ਕਵਾਈ ਰਵਾ ਨਾਮ ਧਿਆਇ।
ਸੰਗਤ ਬੜੀ
ਜਿਤ ਤੁਮਰੇ ਦੁਆਰੇ ਆਇਆ। ਜਿਤ।
ਪ੍ਰਸ਼ਾਦ ਲੈ ਆਲਾ ਵੀਰੋ, ਖਾ ਲਓ ਪ੍ਰਸ਼ਾਦ।
ਖਾ ਲੋ ਮੇਰੇ ਵੀਰ।
ਹਾਂ, ਖੁਸ਼ਕੀ ਲਾਉਣ ਡੈ ਨੇ,
ਆਹ ਵੇਖੋ, ਇਹਨੂੰ ਤਾਂ ਇੰਨੀ ਕਾਹਲੀ, ਮੱਥਾ ਨਹੀਂ ਟੇਕਿਆ ਚੱਜ ਤਰ੍ਹਾਂ, ਸਿੱਧਾ ਪ੍ਰਸ਼ਾਦ ਨੂੰ।
ਖੁਸ਼ਕੀ ਲਾਉਣ ਡੈ ਨੇ ਕੜਾਹ ਦੀ ਬੋਤਲ ਹੁਣ ਅੰਨੇ ਗਾ ਇਹ ਤੇਰੇ ਦੁਬਾਰਾ ਫਿਰ ਚੋਦਾ
ਗੁਰਦੁਆਰੇ 'ਚ ਖੁਸ਼ਕੀ ਲੈਂਦੀ ਹੈ।
ਬਾਬਾ ਵੇਂਦਾ, ਬਾਬਾ ਵੇਂਦਾ ਜਾਂਦਾ ਤਾਂ ਨਵਾਂ ਬਾਬਾ ਵੇਂਦਾ ਪਿਆ।
ਇਹ ਇਹ ਅੱਗੇ ਕਹਿਣ ਦੇ ਸੀ ਬਾਬਾ ਜੀ
ਦੇਖੋ ਇਹ ਬੱਚੇ ਫੇਰ ਲੈ
ਦੇਖੀ ਦੇਖੀ ਦਾ ਤਾਂ ਤੇ ਥੱਲੇ ਡਿੱਗ।
ਖਾ ਲੈ ਖਾਣਾ।
ਕਿਹੜਾ ਤੇਰਾ ਠੇਕਾ ਉਹਨਾਂ ਨੂੰ ਖਾ ਲੈ।
ਪ੍ਰਸ਼ਾਦ ਛਕ ਲਿਆ ਜੀ, ਬਹੁਤ ਵਧੀਆ ਲੱਗਿਆ ਜੀ।
ਤੂੰ ਪ੍ਰਸ਼ਾਦ ਨਹੀਂ ਲੈ ਕੇ ਆਈ?
ਮੈਂ ਖਾ ਵੀ ਲਿਆ।
ਖਾ ਲਈ ਬਾਬਾ, ਮੈਨੂੰ ਦਿੱਤਾ ਹੀ ਨਹੀਂ ਤੂੰ।
ਆਹ ਵੇਖੋ ਜੀ, ਚਾਚੂ ਹੋ ਕੇ ਤੇ ਭਤੀਜੀ
ਓਏ,
ਗੁੱਡੀਆਂ।
ਦਾ ਪ੍ਰਸ਼ਾਦ ਹੀ ਖਾ ਗਿਆ। ਵੇਖੋ, ਬੱਚਿਆਂ ਤੇ ਤਾਂ ਰਹਿਮ
ਆਇਆ ਚੱਲੀਏ। ਮੈਨੂੰ ਇਹ
ਅਹ
ਕਰਿਆ ਕਰੋ ਵੀਰ ਜੀ।
ਮੇਰੇ ਕੋ ਕੋਕ ਖਾ ਗਈ। ਓਏ ਚਲੋ ਬੋਲੀ ਸਾਹਿਬ ਚੱਲਦੇ ਆ ਮੱਥਾ ਟੇਕ। ਬਾਹਰੋਂ ਮੱਥਾ ਟੇਕ ਆਉਂਦਾ, ਅੰਦਰੋਂ ਹੀ ਟੇਕ।
ਕੋ ਇਹ ਯਾਰ ਗੁਰਦੁਆਰੇ ਵੀ ਆ ਕੇ ਨਾ ਦੁਬਾਰਾ ਤੋਂ ਦੁਬਾਰਾ ਪ੍ਰਸ਼ਾਦ ਲੈਂਦੇ ਨੇ ਆਪਣੇ ਵੀਰ ਇਹਨਾਂ ਨੂੰ।
ਹਾਂ, ਇਹ ਨਹੀਂ ਹੈਗਾ ਵੀ ਗੱਲਾਂ ਕਰਾਂਗੇ ਸੇਵਾ ਲੱਗੇ।
ਲਓ ਵੀਰ ਜੀ, ਇੱਧਰ ਦੇਖੋ ਵੀਰ ਜੀ, ਸਾਡੇ ਮੁੰਡੇ ਸਾਰੇ ਸੇਵਾ ਕਰਨ ਲੱਗੇ ਹੋਏ ਆ। ਦੇਖੋ ਜੀ, ਆਹ ਫੜੋ ਵੀਰ ਜੀ, ਲਓ ਜੀ।
ਮਟਰਾਂ ਦੀ ਸੇਵਾ ਚੱਲ ਰਹੀ ਮੇਰੇ ਵੀਡੀਓ, ਆਜੋ ਸੇਵਾ ਕਰ ਲਓ। ਸੇਵਾ ਕਰਨੀ ਚਾਹੀਦੀ ਹੈ ਬਾਬੇ, ਠੀਕ ਹੈ ਨਾ? ਪਾਪ
ਸੇਵਾ ਕਰਾਂਗੇ ਤਾਂ ਹਾਂ, ਸੇਵਾ ਦਾ ਫਲ ਮਿਲੇਗਾ,
ਪਾਪ ਉਤਾਰ ਲਓ ਜਿਹੜੇ ਕਰਦੇ
ਆਪਾਂ ਨਹੀਂ ਗੁਰਦੁਆਰੇ ਚ ਆਪਾਂ ਖਾਣ ਚੱਲਦੀ ਤੇ ਕਦੀ ਸੇਵਾ ਕੀਤੀ ਹੈ?
ਸੇਵਾ ਦਾ ਫਲ ਮਿੱਠਾ ਹੁੰਦਾ ਹੈ।
ਆ। ਪਹਿਲੀ ਵਾਰੀ ਆ ਮੈਨੂੰ ਲੱਗਦਾ।
ਨਹੀਂ ਕੀਤੀ ਨਾ। ਹਾਂ, ਨਹੀਂ ਪਹਿਲੀ ਵਾਰ ਨਹੀਂ, ਹਰ ਐਤਵਾਰ ਆਈਦਾ, ਬਾਬਾ ਕਿਰਪਾ ਕਰੇ ਸੁੱਖ ਰੱਖੇ।
ਇਹ ਤਾਂ
ਹਰ ਐਤਵਾਰ ਆਵਾਂ ਕਰਾਂਗੇ, ਆਈਦਾ ਨਹੀਂ।
ਨਹੀਂ ਆਈ ਆਈਦਾ ਵੀ ਤੇ ਆਇਆ- ਅੱਗੇ ਵੀ ਆਵਾਂਗੇ, ਥੋੜੀ ਨਾ। ਨਹੀਂ ਮੈਂ ਨਾ ਆਵਾਂ, ਮੰਮੀ ਆਂਦੇ ਨੇ, ਮੰਮੀ ਨਾ ਆਵੇ, ਡੈਡੀ ਆਂਦੇ ਨੇ, ਕੋਈ ਨਾ ਕੋਈ ਆਣਾ। ਬਾਬੇ ਗੁਰੂ ਘਰ ਤੋਂ ਬਿਨਾਂ ਆਪਾਂ ਕੁਛ ਨਹੀਂ।
ਅਸੀਂ ਜਿੰਨੇ ਕੁ ਮਟਰ ਕੱਢ ਰਹੇ ਆ, ਉਧਰ ਹਰਗੁਣ ਖਾਈ ਜਾਂਦੀ ਆ, ਵੇਖੋ।
ਉਹ ਨਹੀਂ ਖਾਵੀ ਤਾਂ ਕਾਕਾ ਏ
ਨਾ ਕਰਕੇ ਖਾਵ ਨਹੀਂ ਕਰੀਦਾ, ਬਾਬਾ ਕੁੱਟੀ ਕਰੇਗਾ, ਠੀਕ ਹੈ? ਖਾਈ ਦਾ ਨਹੀਂ ਹੁੰਦਾ, ਠੀਕ ਹੈ?
ਬਾਬੇ ਨੇ ਬਦਲੇ ਪੁੱਤਰ ਤੇਰੇ ਚਾਚੂ ਤੋਂ ਹੀ ਲੈਣੇ ਨੇ, ਇਹਦਾ ਵਿਆਹ ਨਹੀਂ ਅੱਗੇ ਹੁੰਦਾ ਪਿਆ।
ਹੋਰ ਵੀ
ਵਿਆਹ ਨਹੀਂ ਸਾਲਾ, ਵਿਆਹ ਦੀ ਕੋਈ ਚੱਕਰ ਨਹੀਂ, ਵਿਆਹ ਤਾਂ ਹੋ ਜਾਏਗਾ।
ਹਾਂ,
ਹੋਰ ਸੰਗਤਾਂ ਵੀ ਬਹੁਤ ਲੱਗੀਆਂ ਹੋਈਆਂ, ਆਪਦੇ ਪਾਪ ਧੋ ਰਹੀਆਂ ਨੇ।
ਪਾਪ ਤੋਂ ਇਹ ਸਾਰੇ ਪਾਪੀ ਬੈਠੇ ਨਹੀਂ ਕਹੀਏ।
ਚਲੋ ਓਕੇ ਬਾਈ। ਵੇਖੋ ਵੀ ਕੱਟ ਗੋਲਡ ਹੋ ਗਏ ਐ ਐ ਐ ਖਾਣਾ ਖਾਣਾ ਐ ਸਹੀ ਹੈ।
ਪਿਆਰ ਨਾਲ ਕਰ ਲਈ ਸ਼ੂਟ।
ਕਰ ਲਈ ਸ਼ੂਟ।
ਵਿਹਲੇ ਹੋ ਗਏ ਹੁਣ ਗਾਇਸ, ਖਾ ਪੀ ਚਲੋ ਘਰਾਂ ਨੂੰ ਤੁਰੋ, ਡੰਡੀ ਲੱਗੋ।
ਬਸ ਹੁਣ ਡੰਡੀ ਲੱਗੋ ਆਦੇ ਇਹਨੇ ਮੂਲੇ ਵਿੱਚ
ਤੂੰ ਇਹਨੇ ਮੂਲੇ ਵੇਚਣੇ ਨੇ।
ਇਹਨੇ ਮੂਲਾ ਧੋਣਾ ਯਾਰ ਅਜੇ।
ਮੂਲ ਧੋਣਾ ਮੂਲ।
ਇਹ ਬਾਜੇ ਦੀ ਸੜਕਾਂ ਤੇ ਕਰਦਾ ਫਿਰਦਾ ਹੁੰਦਾ, ਮੂਲਾ ਲੈ ਲਓ ਭਾਈ ਮੂਲਾ।
ਓਏ ਹਰਗੁਣ, ਉਹ ਸ਼ੇਬੀ ਨੂੰ ਕਿੱਥੇ ਛੱਡਤਾ ਈ? ਉਹਦਾ ਸਾਲਾ ਡਿੱਗ ਪਣਾ ਫੜ ਕੇ ਲਿਆ।
ਦੋ ਤਿੰਨ ਵਾਰ ਛਿੱਤਰ ਵੀ ਖਾਦੇ ਇਹਨੇ।
ਉਹ ਨਹੀਂ ਭਰਾ, ਮੂਲਾ ਲੈ ਲੈ ਮੂਲਾ।
ਉਹ ਭੈਣ ਦਾ ਯਾਰ, ਉਹਨਾਂ ਨੂੰ ਨਹੀਂ ਗੱਲ ਆਈ ਸਾਲਿਆਂ ਨੂੰ। ਉਹ ਯਾਰ ਰੜ ਗਏ ਚੀਜ਼
ਸਹੀ ਗੱਲ ਹੈ। ਉਹ ਗੱਲ ਪਤਾ ਨਹੀਂ ਕਿੱਥੋਂ ਕੱਢ ਕੱਢ ਦੇ।
ਐ
ਕਰ ਦੇਣਾ ਕਰ
ਨਹੀਂ ਨਹੀਂ, ਚੰਗੀ
ਚਾਹੀਦੀ ਮਾਮਾ, ਆਵਾਜ਼
ਦੇਣਾ।
ਤਰ੍ਹਾਂ ਪਕਾ ਦੇ।
ਸਹੀ ਨਹੀਂ ਆਉਂਦੀ।
ਤੈਨੂੰ ਬਾਅਦ ਚ ਖਾਵਾਂ ਤਾਂ ਹੁਣ ਜਨਤਾ ਬੜੀ ਏ।
ਲੈ ਵੀ ਮਿੱਤਰਾ, ਹੁਣ ਚੱਲੇ ਆ ਆਪਣੇ ਘਰੇ। ਮੱਥਾ ਲਿਆ ਟੇਕ, ਹੁਣ ਹਰਗੁਣ ਜਾਵੇਗਾ ਘਰੇ।
ਧਿਆਨ ਨਾਲ ਵੇਖ ਲੈ, ਆ ਕੀ ਥੋੜਾ ਜਿਹਾ ਫਰਕ ਹੈ ਇੱਕ।
ਕਿੱਥੇ?
ਕੋਈ ਨਹੀਂ, ਹੁਣ ਆਪਾਂ ਪਤਾ ਕਰ ਲੈਣਾ।
ਮੰਮੀ ਕੋਲ।
ਤੂੰ ਕਿਹੜਾ ਭਾਜੀ, ਮੈਂ ਤਾਂ ਹੈ ਨਹੀਂ।
ਉਹ ਗਲਤੀਆਂ ਬੰਦੇ ਤੋਂ ਹੀ ਹੁੰਦੀਆਂ ਯਾਰ।
ਹਾਂ,
ਨਹੀਂ ਨਾ, ਗਲ- ਗਲਤੀ ਗਲਤੀਆਂ ਬੰਦੇ ਤੋਂ ਹੁੰਦੀਆਂ, ਇੱਕ ਵਾਰੀ ਹੁੰਦੀਆਂ, ਪਰ ਇਹ ਬੰਦਾ ਵੀ ਨਹੀਂ ਨਾ ਹੈਗਾ।
ਇਹ ਬੰਦਾ ਤੈਨੂੰ ਕਿਹੜੇ ਪਤਾ ਲੱਗਦਾ। ਆਈ ਲੋ।
ਓਏ ਬੰਦਾ ਵੀ ਨਹੀਂ ਤੇ
ਠੀਕ ਹੈ।
ਗੰਦ ਹੀ ਪੁੱਤ,
ਜਨਾਨੀ ਆਪਾਂ ਤੋਂ ਬਿਠਾਈ।
ਆਏ ਬਾਹਰੇ ਪਏ ਆ।
ਗੰਦ ਥੱਲੂ ਗੰਦਾ ਚੱਕਾ ਹੀ।
ਗੰਦ ਸੱਟ ਤੇ ਚੰਗਾ ਕੀਤਾ ਸੀ, ਮਾੜਾ ਤਾਂ ਨਹੀਂ ਕੀਤਾ ਉਹਨੇ।
ਬਾਹਰ ਟੈਨਸ਼ਨ ਲਾ ਮੇਰੇ ਤੇ ਹੀ ਹੈ ਬਸ।
ਤੈਨੂੰ ਨਹੀਂ ਕੁਝ ਵੀ ਲੈ ਕੇ ਦੇਣਾ
ਬਾਹਰ ਆ ਗਿਆ।
ਉਹ ਭਾਈਆਂ ਦੇ ਨੇ।
ਨਾ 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 ਭਾਈ, ਸਾਡੇ ਹਰਗੁਣ ਨੂੰ ਕੁੱਟਣ।
ਚੱਲ ਠੀਕ ਹੈ, ਓਕੇ ਰਿਪੋਰਟ, thank you.
ਚੁੱਪ ਚੁੱਪ ਕਰ।
ਉਹ ਆ ਕੀ ਯਾਰ ਗੁਣ, ਇੱਧਰ ਵੇਖੀ ਚਾਚੀ ਤੇਰੀ, ਇੱਧਰ ਵੇਖੀ ਚਾਚੀ ਤੇਰੀ ਆਈ ਫਿਰਦੀ। ਫੋਨ ਚ ਖਾਵਾਂ ਖਾਵਾਂ ਫੋਨ ਚ। ਏ ਏ ਏ ਆਹ ਵੇਖ,
ਹਰਗੁਣ ਨੂੰ ਪਤਾ
ਦੋ ਪੈਂਹਠ ਸੋਲਾਂ ਸੱਤ।
ਯਾਰ। ਗਏ
ਉਹ ਬਹੁਤ ਖੱਟੇ ਨੇ।
ਪੁੱਤਰ, ਅੰਗੂਰ ਖੱਟੇ ਨੇ। ਬਾਂਦਰ ਉਹਨੇ ਕਿਹਾ ਸੀ ਨਾ ਦੂਜੀ ਨੇ, ਲੂੰਬੜੀ ਨੇ,
ਲੋਂਬੜੀ ਨੇ।
ਲੋਮੜੀ ਨੇ ਉਹੀ ਬੂ
ਲੂੰਬੜੀ ਕਹਿੰਦੀ ਹੱਥ ਨਾ ਪੁੱਜੇ ਥੂ ਕੌੜੀ ਤੇ ਅੰਗੂਰ ਵੀ ਖੱਟੇ।
ਉਹੀ ਰੁੱਖ ਤੋਂ ਅੰਗੂਰ ਆਉਂਦੇ ਨੇ।
ਉਹ ਨਾ ਨਾ ਉਹਨੇ ਬੜੀਆਂ ਛਾਲਾਂ ਮਾਰੀਆਂ ਪਰ ਅੰਗੂਰ ਹੁੰਦੇ ਇੱਥੇ ਨਹੀਂ ਆਏ। ਫਿਰ ਕਹਿੰਦੀ ਨਹੀਂ ਆ ਥੂ ਖੱਟੇ, ਆਂਦਾ ਹੱਥ ਨਾ ਪਹੁੰਚੇ ਥੂ ਕੌੜੀ।
ਉਹੀ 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 ਵੇਲ ਤੋਂ ਅੰਗੂਰ ਆਉਂਦੇ ਪਏ ਨੇ।
ਹਾਂ ਹਾਂ
ਪੁੱਛ ਕੇ ਆਣਾ ਮੈਨੂੰ ਕੀ ਕਹਿੰਦਾ।
ਪੁੱਛਣਾ ਹੀ ਆ, ਲੈਣੇ ਥੋੜੀ ਤੇਰੇ ਵਰਗੇ।
ਜਾਣਾ ਮੈਂ ਸਾਲਾ ਮਹਿਰ ਮੂਰ ਵਾਲਾ ਇਹ ਔਖਾ ਤੇਰਾ, ਇਧਰੋਂ ਨਹੀਂ, ਅਸੀਂ ਇਧਰੋਂ ਤਲਵੰਡੀ ਨੂੰ ਜਾਣਾ ਹੈ ਨਾ।
ਬਿਲਕੁਲ ਜੀ ਮੰਗੂਪੁਰ ਦੀ ਆਣੀ।
ਘਰੇ ਆਇਆ ਸਵੇਰੇ ਆਈਟੀਆਈ ਤੈਨੂੰ ਛੱਡ ਦਿਆਂਗਾ।
ਚਲਿਏ।
ਆਹੋ IT ਜਾਣਾ ਹੀ ਅਰਕੀ।
ਹਾਂ, ਸਾਲੇ ਨੂੰ ਹਾਂ
ਅੱਗੇ ਮੂਲਾ ਲੈਣਾ ਹੀ, ਹੁਣ ਪੱਠੇ ਪਾਣੇ ਨੇ ਜੇ।
ਅੱਗੇ ਕਹਿੰਦੇ ਪਾਪਾ ਮੂਲਾ ਲੈਣਾ ਮੂਲਾ।
ਓਏ ਅ, ਹਾਂ
ਕੋਈ ਕੋਈ ਇੱਕ ਬੇਣ ਤੇ ਤਾਜ਼ਾ
ਉਹ ਸਾਲੇ ਲੱਖੀ ਨੂੰ ਨਾਲ ਪੰਪ ਨਾ ਦਿੱਤੇ ਕਰੇ, ਪੰਪ ਖਾਣ ਨੂੰ ਤਾਂ ਸਾਲਾ ਅੱਗੇ ਤਿਆਰ ਹੁੰਦਾ ਹੈ।
ਚਲੋ ਪੂਰੀ ਨਹੀਂ ਲਾ ਦੋ ਯਾਰ ਇਹਦੀ
ਸਾਲਿਆ ਏਡੇ ਵੀ ਵਾੜੇ
ਨਹੀਂ, ਪੋਰੀ ਨਹੀਂ ਆਦਾ, ਪੋਰੀ ਨਹੀਂ।
ਫੱਟੀ ਵਾਲੇ।
ਘਾਟ ਗੱਡੀ ਅੱਗੇ ਘਾਟ ਹੈ, ਘਾਟ ਦੇਗਾ ਮੈਂ।
ਸਾਲਿਆ ਹੁਣੇ ਆਪਾਂ ਇਹਨੂੰ ਮੁੜਨਾ, ਗੱਡੀ ਕੱਢ ਕੀ ਕਰਾਂਗੇ।
ਉਹ ਇਹਨੂੰ ਲਾ ਦੇ ਇੱਥੇ, ਆਪਾਂ ਸਿੱਧਾ ਚੱਲਦੇ ਆ।
ਹਾਂ
ਨਹੀਂ ਪੁੱਛ ਲੈ ਇਹਨੂੰ, ਮਜ਼ਾਕ ਨਹੀਂ।
ਨਹੀਂ ਨਹੀਂ, ਇਹਨੂੰ ਇੱਥੇ ਲਾ ਦੇ।
ਮੈਂ ਲਾ ਦੇ।
ਕੋਈ ਗੱਲ ਨਹੀਂ, ਰਮਨ ਨੇ ਚੱਲ ਜਾਣਾ, ਐਡੀ ਕੋਈ ਚੱਕਰ ਨਹੀਂਗਾ। ਮਗਰ ਵੇਖੀ ਕੋਈ ਆਂਦਾ ਵੀ ਸ਼ੀਸ਼ੇ 'ਚ।
ਮੈਂ ਤਾਂ ਇੱਥੇ
ਉਹ ਇਹਨੇ ਇਹਨੇ ਦੋ ਤਿੰਨ ਗਾਹਕ ਵੀ ਭੁਗਤਾਉਣੇ ਰਹੇ
ਹਾਂ, ਚੱਲ ਠੀਕ ਹੈ ਰਮਣਾ,
ਮੈਂ
ਡੇਢ ਡੇਢ ਸੌ ਤੇ।
ਚੱਲ ਠੀਕ ਹੈ, ਜਾ।
ਉਹ ਆ ਜਾ, ਤੈਨੂੰ ਕੁੱਟ ਕੇ ਬਾਹਰ ਕੱਢਣਾ ਪੈਂਦਾ ਗਾ।
ਸਾਡਾ ਸਾਡਾ ਇੱਕ ਤਾਂ ਕੱਢ ਦਿੱਤਾ ਬਾਹਰ।
ਚਲੋ ਵੀਰ ਜੀ।
ਚੰਗਾ ਵੀਰੇ, ਉਹ ਮੂੰਹ ਢਿੱਲਾ ਜਿਹਾ ਕਰਕੇ ਚੱਲਾਂ ਸਾਲਿਓ, ਪੁੱਛ ਲਓ।
ਉਹ ਛੱਡ ਆਈਏ।
ਅਲੇ ਖੀਰ ਖਵਾਤੀ ਜਿਹੜੀ ਉਹਨੇ ਅਗਲੇ ਜਨਮ ਵੀ ਨਹੀਂ ਖਾਣੀ ਤੇ ਉਹ।
ਉਹ- ਉਹਨੇ ਉਹਦੀ ਕਿਸਮਤ ਚ ਖੀਰ ਗਈ ਅੱਜ।
ਖੁੱਲੇ ਖੁੱਲੇ ਉਹਦੇ ਬਹਿ ਜਾਓ, ਕਿਵੇਂ ਲੱਗੇ ਪਏ।
ਖੁੱਲੇ ਡੋਲੇ ਇੱਕ ਲੱਤ ਬਾਹਰ ਇਹਨੇ ਕਰ ਮੜਾ ਇਹਨੂੰ ਖੁੱਲਾ।
ਵਿਖਾਓ ਓਏ ਇਹਨੂੰ ਮੀਕੇ ਨੂੰ।
ਸਾਰਾ ਜਗ੍ਹਾ ਖੁੱਲੀ।
ਉਹ ਪੁੱਤਰ
ਉਹ ਪੁੱਤਰ ਜਾਣਾ ਸੀ।
ਉਹ ਐਨ ਮੁੜ ਕੇ ਡਰਤਾ ਹੀ, ਉਹ ਤੂੰ ਐਨ ਮੁੜ ਗਿਆ, ਡਰ ਗਿਆ, ਡਰ ਗਿਆ,
ਡਰ ਗਿਆ, ਡਰ ਗਿਆ, ਗੱਡੀ ਵੇਖ ਤੇ ਡਰ ਗਿਆ।
ਉਹ ਡਰ ਗਿਆ ਈ, ਉਹ ਡਰ ਗਿਆ ਈ।
ਆ ਗੱਡੀ ਵੇਖ ਤੇ ਡਰ ਗਿਆ।
ਉਹ ਡਰ ਗਿਆ ਈ, ਉਹ ਡਰ ਗਿਆ ਈ ਓ।
ਲੱਖੀ, ਗੱਡੀ ਵੇਖ ਤੇ ਡਰ ਗਿਆ।
ਗੱਡੀ ਨਹੀਂ ਵੇਖੀ ਬੰਦੇ ਵਿੱਚ।
ਲੱਸੀ ਲੁੱਸੀ ਪੀਤੀ ਕਰ।
ਜਾ ਜੂਸ ਜਾ ਪੀ ਕੇ ਆ।
ਲੱਗੀ ਮਾਰ ਕੱਟ।
ਲੱਸੀ ਓਏ, ਆਹ ਕੰਮ ਗਲਤ
ਕਹਿੰਦਾ
ਲੱਸੀ ਨਹੀਂ ਲੱਗੀ ਤਾਂ।
ਆ ਤੇਰਾ।
ਕਹਿੰਦਾ ਦਾਰੂ ਪੀਤੀ ਚ ਕੁਝ ਨਹੀਂ ਹੋਇਆ, ਲੱਸੀ ਪੀ ਕੇ ਗੱ- ਗੱਡੀ ਕੰਧ ਚ ਮਾਰਤੀ ਹੈ।
ਆ
ਜਾ
ਬੋਨਟ ਨਾ ਚੱਕ ਤਾਂ ਹੁਣ ਚੱਕ ਬੋਨਟ ਤੇ ਲਾਉਣਾ ਲਾਈਕ ਅਮੀਰ।
ਉੱਠ, ਗੱਲ ਸੁਣੀ ਕਿ ਨਹੀਂ? ਸੱਤੇ ਤੇਰੇ ਅੱਗੇ ਮੈਂ ਵੈਸਲੀਨ ਮਲਣ ਨੂੰ ਲੱਗੇ
ਲੱਖੇ ਨੇ ਵੈਸਲੀਨ ਮਰਨ ਤੇ ਰੱਖਿਆ ਐਦਾਂ ਦੇ ਇਹਦੇ ਵਰਗੇ।
ਆ ਵੇ,
ਐਦਾਂ ਦੇ।
ਤੇਰੇ ਨੇ ਕਿ ਮਾਰ ਕੇ ਥੱਪੜ।
ਓ ਵੇਖ ਸਾਲਾ ਵਾ ਕਰ ਗਈ, ਕੱਢ ਗਈ ਅੱਗੇ।
ਓਏ
ਸਾਲੇ ਨੇ ਕੋਲੋਂ ਕਢਾਈ ਅੱਗੇ ਕੱਢ ਕੇ।
ਤੇਰੇ ਨੇ ਕਿ ਸਾਲਾ ਮਾਰ ਕੇ ਮਾਰ ਕੇ ਥੱਪੜ
ਪੰਜਾਹ ਭੈਣ ਚੋਦ ਵੇਖ ਹਵਾ ਕਰ ਗਿਆ, ਉਹ ਗੱਡੀ ਕਿਤੇ ਲੈ ਗਏ।
ਉਹ ਭੈਣ ਚ ਬੱਤੇ ਡਾ ਗਈ ਓਏ।
ਹਾਂ, ਤੂੰ ਭਰਾ ਸਟੀਅਰਿੰਗ ਤੇ ਕਾਬੂ ਰੱਖੀ, ਕੰਧ
ਤੇਰੇ ਵਰਗੇ ਤੇ ਮਾਰ।
ਓਏ ਉਹਨੂੰ ਬੰਦ ਬੰਦ ਕਰ,
ਨਾਲ ਨਾ ਲਾ ਦੇ।
ਗੱਲ ਸੁਣ, ਤੇਰੇ ਵਰਗੇ ਤੇ ਮਾਰ ਕੇ ਥੱਪੜ ਕਲਾਲ ਪਾ ਦੇ।
ਬੰਦ ਕਰ ਲੈ।